ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡੇ ਲਈ ਹੱਲ ਕਰਾਂਗੇ ਜਮਾਤ ਅੱਠਵੀਂ ਲਈ ਜਿਹੜਾ ਅੱਜ ਫਾਈਨਲ ਪੇਪਰ ਹੋਇਆਗਾ ਮੈਥ ਵਿਸ਼ੇ ਦਾ, ਉਹ ਆਪਾਂ ਹੱਲ ਕਰਾਂਗੇ ਵੀ ਇੱਕ ਇੱਕ ਨੰਬਰ ਦੇ ਆਪਾਂ ਸਾਰੇ ਕੁਐਸਚਨ ਦੇਖਾਂਗੇ ਵੀ ਕੀ ਆਨਸਰ ਆਉਣਾ ਸੀ, ਦੋ ਵਾਲੇ ਵੀ ਦੇਖਾਂਗੇ। ਤਾਂ ਮੇਨ ਬੇਟਾ ਨੰਬਰ ਆ ਜਿਹੜਾ ਇੱਕ ਜਾਂ ਦੋ ਚੋਂ ਹੀ ਕੱਟਿਆ ਜਾਂਦਾ ਹੁੰਦਾ ਨਾ, ਬਾਕੀ ਤਾਂ ਤੁਹਾਡੀ ਬੁੱਕ ਚੋਂ ਹੀ ਆਉਂਦੇ ਆ, ਤਾਂ ਕੋਈ ਉਮੀਦ ਆ ਜਿਹੜੀ ਨਹੀਂ ਹੁੰਦੀ ਵੀ ਕੱਟਿਆ ਜਾਊਗਾ। ਤਾਂ ਪੇਪਰ ਠੀਕ ਹੀ ਸੀ ਵੀ, ਸੌਖਾ ਹੀ ਸੀ। ਉਮੀਦ ਆ ਤੁਹਾਡਾ ਇਹ ਪੇਪਰ ਵਧੀਆ ਹੋਇਆ ਹੋਣਾ। ਚਲੋ ਬੇਟਾ, ਆਪਾਂ ਸਟਾਰਟ ਕਰਦੇ ਹਾਂ ਬਹੁ ਵਿਕਲਪੀ ਕੁਐਸਚਨਾਂ ਤੋਂ, ਠੀਕ ਹੈ। ਤਾਂ ਆਪਣਾ ਪਹਿਲਾ ਪ੍ਰਸ਼ਨ ਹੈ ਵੀ ਸਹੀ ਵਿਕਲਪ ਚੁਣੋ, ਹਰੇਕ ਪ੍ਰਸ਼ਨ ਦਾ ਇੱਕ ਅੰਕ ਹੈ। ਪਹਿਲਾ ਪ੍ਰਸ਼ਨ ਹੈ, ਦੋ ਬਟਾ ਤਿੰਨ ਦਾ ਜੋੜਾਤਮਕ ਤਤਸਮਕ ਹੈ, additive identity of two by three. ਹਾਂ ਵੀ ਇਹ ਥੋੜਾ ਟ੍ਰਿਕੀ ਕੁਐਸਚਨ ਸੀ ਨਾ, ਜੋੜਾਤਮਕ ਤਤਸਮਕ ਪੁੱਛਿਆ, ਤਾਂ ਜੋੜਾਤਮਕ ਤਤਸਮਕ ਆਪਾਂ ਨੂੰ ਪਤਾ ਵੀ ਕਿੰਨਾ ਹੁੰਦਾ ਹੈ, ਜ਼ੀਰੋ ਹੁੰਦਾ, ਠੀਕ ਹੈ। ਤਾਂ ਆਨਸਰ ਆਉਣਾ ਸੀ ਜ਼ੀਰੋ। ਨੈਕਸਟ ਹੈਗਾ, ਜੇ ਮਾਈਨਸ ਪੰਜ ਬਟਾ ਅੱਠ ਗੁਣਾ ਚਾਰ ਬਟਾ ਸੱਤ ਬਰਾਬਰ ਚਾਰ ਬਟਾ ਸੱਤ ਗੁਣਾ ਮਾਈਨਸ ਪੰਜ ਬਟਾ ਅੱਠ ਹੈ, ਤਾਂ ਇਸ ਕਥਨ ਵਿੱਚ ਕਿਹੜਾ ਗੁਣ ਆ ਜਿਹੜਾ ਉਹ ਪ੍ਰਮੇਯ ਸੰਖਿਆਵਾਂ ਦਾ ਵਰਤਿਆ ਗਿਆ? ਹਾਂ ਬੇਟਾ, ਇਹ ਕਰਮ ਵਟਾਂਦਰਾ ਗੁਣ ਹੈ ਨਾ, ਕਰਮ ਦਾ ਵਟਾਂਦਰਾ ਹੋ ਗਿਆ, ਪਹਿਲਾ ਦੂਜੇ ਤੇ ਆ ਗਿਆ, ਦੂਜਾ ਪਹਿਲੇ ਤੇ ਆ ਗਿਆ, ਤਾਂ ਇਹਦੇ ਵਿੱਚ ਕਰਮ ਵਟਾਂਦਰਾ ਗੁਣ ਆ ਜਿਹੜਾ ਉਹ ਵਰਤਿਆ ਗਿਆ ਹੈ, ਕਮਿਊਟੇਟਿਵ ਪ੍ਰੋਪਰਟੀ, ਠੀਕ ਹੈ। ਨੈਕਸਟ ਹੈ, ਸਮੀਕਰਨ ਦੋ ਐਕਸ ਮਾਈਨਸ ਤਿੰਨ ਬਰਾਬਰ x ਦੋ ਲਈ x ਦਾ ਮੁੱਲ ਕੀ ਹੋਏਗਾ? ਹਾਂ ਵੀ ਇਹ ਸੌਖੀ ਜਿਹੀ ਸਮੀਕਰਨ ਸੀ ਬੇਟਾ, ਤਾਂ x ਵਾਲੇ ਇੱਕ ਪਾਸੇ ਕਰ ਲੈਂਦੇ ਆਪਾਂ, ਬਾਕੀ ਇੱਕ ਪਾਸੇ। ਇਸ ਕੇਸ ਦੇ ਵਿੱਚ ਜਿਹੜਾ x ਦਾ ਮੁੱਲ ਹੈ ਉਹ ਕਿੰਨਾ ਆ ਜਾਏਗਾ ਬੇਟਾ? ਪੰਜ ਆ ਜਾਏਗਾ ਨਾ। ਤਿੰਨ ਉਧਰ ਜਾ ਕੇ ਪਲੱਸ ਦਾ ਹੋ ਜਾਊਗਾ, ਦੋ ਇਧਰ x ਇਧਰ ਆ ਕੇ ਮਾਈਨਸ ਦਾ ਹੋ ਜਾਊ, ਪੰਜ ਆਨਸਰ ਆ ਜਾਊਗਾ। ਨੈਕਸਟ ਹੈ, ਜੇਕਰ ਸਮਾਂਤਰ ਚਤੁਰਭੁਜ ਦੇ ਇੱਕ ਵਿਕਿਰਨ ਦੇ ਦੋ ਬਰਾਬਰ ਭਾਗ ਸਾਨੂੰ ਦਿੱਤੇ ਹੋਏ ਆ, ਤਾਂ x ਦਾ ਮੁੱਲ ਪਤਾ ਕਰੋ। ਆਪਾਂ ਨੂੰ ਪਤਾ ਵੀ ਸਮਾਂਤਰ ਚਤੁਰਭੁਜ ਦੇ ਜਿਹੜੇ ਵਿਕਿਰਨ ਨੇ ਉਹ ਸਮਦੁਭਾਜਿਤ ਹੁੰਦੇ ਆ, ਵੀ ਜਿਹੜੇ ਉਹਦੇ ਦੋ ਬਰਾਬਰ ਭਾਗ ਨੇ ਬਰਾਬਰ ਕਰਨੇ ਆਪਾਂ ਹਨਾ। ਤਿੰਨ ਐਕਸ ਮਾਈਨਸ ਦੋ ਬਰਾਬਰ ਸੱਤ ਕਰਨਾ, ਤਾਂ ਇਹਨੂੰ ਹੱਲ ਕਰ ਲਾਂਗੇ, ਦੋ ਉਧਰ ਜਾ ਕੇ ਪਲੱਸ ਦਾ ਹੋ ਜੂ, ਤਿੰਨ ਐਕਸ ਬਰਾਬਰ ਨੌ ਹੋ ਜੂ, ਤਾਂ x ਬਰਾਬਰ ਨੌ ਬਟਾ ਤਿੰਨ ਮਤਲਬ ਤਿੰਨ। X ਦਾ ਮੁੱਲ ਕਿੰਨਾ ਆ ਜਾਊਗਾ ਵੀ? ਤਿੰਨ ਆ ਜਾਊਗਾ। The value of x is three, ਤਿੰਨ। ਉਹ ਛੋਟੀ ਤੋਂ ਛੋਟੀ ਸੰਖਿਆ ਪਤਾ ਕਰੋ ਜਿਸ ਨੂੰ ਇੱਕ ਸੌ ਚਾਲੀ ਵਿੱਚ ਜੋੜਨ ਤੇ ਇਹ ਪੂਰਨ ਵਰਗ ਬਣ ਜਾਵੇਗੀ। ਤਾਂ ਸਮੋਲੈਸਟ ਨੰਬਰ ਆਪਾਂ ਪਤਾ ਕਰਨਾ ਸੀ ਜਿਹਨੂੰ ਅਸੀਂ ਐਡ ਕਰ ਦਈਏ ਇੱਕ ਸੌ ਚਾਲੀ ਚ ਵੀ ਇਹ ਪਰਫੈਕਟ ਸਕੁਅਰ ਬਣ ਜਾਵੇਗੀ। ਤਾਂ ਕੀ ਜੋੜ ਦਿੰਦੇ ਆਪਾਂ? ਚਾਰ। ਜੇ ਆਪਾਂ ਚਾਰ ਜੋੜ ਦਾਂਗੇ ਵੀ ਤਾਂ ਇਹ ਇੱਕ ਸੌ ਚੁਤਾਲੀ ਬਣ ਜੂ, ਜਿਹੜਾ ਬਾਰਾਂ ਦਾ ਵਰਗ ਬਣ ਜੂਗਾ, ਤਾਂ ਇਹ ਬਣ ਜੂਗਾ ਇੱਥੇ ਚਾਰ ਆਨਸਰ।
ਛੇ ਸੌ ਦੇ ਵਰਗ ਵਿੱਚ ਸਿਫਰਾਂ ਦੀ ਗਿਣਤੀ ਕਿੰਨੀ ਹੋਏਗੀ? ਹਾਂ ਵੀ ਇਸ ਦੇ ਵਿੱਚ ਗਿਣਤੀ ਦੋ ਹੈ, ਤਾਂ ਜੇ ਇਹਦਾ ਵਰਗ ਕਰਾਂਗੇ ਛੱਤੀ ਦੇ ਨਾਲ ਚਾਰ ਜ਼ੀਰੋਆਂ ਲੱਗ ਜਾਣਗੀਆਂ ਨਾ, ਤਾਂ ਸਿਫਰਾਂ ਦੀ ਗਿਣਤੀ ਕਿੰਨੀ ਹੋ ਜੂਗੀ? ਚਾਰ ਹੋ ਜੂਗੀ ਵੀ। ਲਾਸਟ ਆਪਸ਼ਨ, ਛੇ ਸੌ ਛੱਬੀ ਦਾ ਘਣ ਦਾ ਇਕਾਈ ਅੰਕ ਕੀ ਹੋਏਗਾ? ਤਾਂ ਘਣ ਦਾ ਇਕਾਈ ਅੰਕ ਕੀ ਹੈ? ਜਿਹੜਾ ਲਾਸਟ ਇਕਾਈ ਅੰਕ ਹੈ ਇਸ ਸੰਖਿਆ ਦਾ ਛੇ ਹੈ, ਇਹਨੂੰ ਤਿੰਨ ਵਾਰ ਗੁਣਾ ਕਰ ਲਓ, ਛੇ ਗੁਣਾ ਛੇ ਗੁਣਾ ਛੇ, ਛੇ ਗੁਣਾ ਛੱਤੀ ਗੁਣਾ ਦੋ ਸੌ ਸੋਲਾਂ, ਮਤਲਬ ਕਿੰਨਾ ਹੋਊਗਾ ਵੀ ਛੇ ਹੀ ਹੋਊਗਾ। ਠੀਕ ਹੈ, ਲਾਸਟ ਆਪਸ਼ਨ। ਇੱਕ ਵਸਤੂ 'ਤੇ ਵਿਕਰੀ ਕਰ ਕੀ ਹੋਵੇਗਾ ਜੇਕਰ ਅੰਕਿਤ ਮੁੱਲ ਦੋ ਸੌ ਰੁਪਏ ਤੇ ਵਿਕਰੀ ਕਰ ਦੀ ਦਰ ਪੰਜ ਪ੍ਰਤੀਸ਼ਤ ਹੋਵੇ? ਹਾਂ ਵੀ, ਤਾਂ ਦੋ ਸੌ ਦਾ ਪੰਜ ਪ੍ਰਤੀਸ਼ਤ ਵਿਕਰੀ ਕਰ ਹੈ, ਦੋ ਸੌ ਗੁਣਾ ਪੰਜ ਬਟਾ ਸੌ, ਜ਼ੀਰੋਆਂ ਕੱਟੀਆਂ ਜਾਣਗੀਆਂ, ਦੋ ਪੰਜ ਦਸ, ਕਿੰਨਾ ਹੋਏਗਾ ਵੀ ਵਿਕਰੀ ਕਰ? ਦਸ ਰੁਪਏ, ਦੂਸਰੀ ਆਪਸ਼ਨ। ਠੀਕ ਹੈ, ਥਰਡ ਆਪਸ਼ਨ, X Y plus Y Z plus ਤਿੰਨ ਐਕਸ ਅਤੇ ਜ਼ੀਰੋ ਦਾ ਗੁਣਨਫਲ ਪਤਾ ਕਰੋ। ਹੁਣ ਜਦੋਂ ਆਪਾਂ ਪੁੱਤ ਜ਼ੀਰੋ ਨਾਲ ਗੁਣਾ ਕਰਾਂਗੇ, ਆਪਾਂ ਨੂੰ ਪਤਾ ਹੈ ਵੀ ਜ਼ੀਰੋ ਤਾਂ ਜ਼ੀਰੋ ਹੀ ਕਰ ਦੂਗੀ ਸਾਰਿਆਂ ਨੂੰ, ਹੈ ਨਾ। ਗੁਣਾ ਕਰਾਂਗੇ ਤਾਂ ਆਨਸਰ ਆਪਣਾ ਆ ਜਾਏਗਾ ਵੀ ਜ਼ੀਰੋ। ਦਿੱਤੇ ਗਏ ਚਿੱਤਰ ਦਾ ਖੇਤਰਫਲ ਪਤਾ ਕਰੋ ਵੀ। ਇਹ ਡਾਇਗਰਾਮ ਆ ਬੇਟਾ, ਇਹ ਸਮਲੰਬ ਚਤੁਰਭੁਜ ਦੀ ਹੈ, ਟ੍ਰੈਪਿਜ਼ਮ ਦੀ ਹੈ। ਆਪਾਂ ਨੂੰ ਪਤਾ ਵੀ ਇਸ ਦਾ ਖੇਤਰਫਲ ਕੀ ਹੁੰਦਾ, ਇੱਕ ਬਟਾ ਦੋ ਸਮਾਂਤਰ ਭੁਜਾਵਾਂ ਦਾ ਜੋੜ ਗੁਣਾ ਉਚਾਈ, one by two sum of parallel sides into height। ਤਾਂ ਕਰ ਦਾਂਗੇ ਅਸੀਂ ਜੋੜ ਫਿਰ, ਇੱਕ ਬਟਾ ਦੋ ਸਮਾਂਤਰ ਭੁਜਾਵਾਂ ਦਾ ਜੋੜ ਦਸ ਤੇ ਅਠਾਰਾਂ ਦਾ ਜੋੜ ਗੁਣਾ ਉਚਾਈ ਆਪਣੇ ਕੋਲ ਇੱਥੇ ਕਿੰਨੀ ਦਿੱਤੀ ਹੈ ਵੀ ਪੰਜ। ਤਾਂ ਇੱਕ ਬਟਾ ਦੋ ਦਸ ਤੇ ਅਠਾਰਾਂ ਦਾ ਜੋੜ ਅਠਾਈ ਬਣ ਜੂ ਗੁਣਾ ਪੰਜ, ਚੌਦਾਂ ਦੂਣੀ ਅਠਾਈ ਹੁੰਦੇ ਆ, ਚੌਦਾਂ ਤੇ ਪੰਜ ਦੀ ਗੁਣਾ ਕਰ ਦਾਂਗੇ, ਕਿੰਨਾ ਬਣ ਜੂ? ਸੱਤਰ ਸੈਂਟੀਮੀਟਰ ਦੀ ਦੋ। ਤਾਂ ਇਹਦੇ ਲਈ ਪਹਿਲੀ ਆਪਸ਼ਨ ਸਾਡੀ ਸਹੀ ਆ ਜੂਗੀ ਵੀ ਸੱਤਰ ਸੈਂਟੀਮੀਟਰ ਦੀ ਦੋ। ਉਸ ਤੋਂ ਬਾਅਦ ਹੈਗਾ ਚਾਰ ਗੁਣਾ ਦੋ ਪੁਆਇੰਟ ਪੰਜ ਗੁਣਾ ਦੋ ਮੀਟਰ ਮਾਪ ਦੇ ਘਣਾਵ ਦਾ ਆਇਤਨ ਪਤਾ ਕਰੋ। ਘਣਾਵ ਦਾ ਆਇਤਨ ਹੁੰਦਾ ਵੀ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ, ਆਪਾਂ ਨੂੰ ਦੇ ਹੀ ਰੱਖਿਆ ਗੁਣਾ 'ਚ ਹੀ, ਤਾਂ ਅਸੀਂ ਗੁਣਾ ਹੀ ਕਰਨੀ ਚਾਹੀਦੀ ਹੈ ਨਾ। ਤਾਂ ਕਰ ਦੋ ਫਿਰ ਚਾਰ ਗੁਣਾ ਦੋ ਪੁਆਇੰਟ ਪੰਜ ਮਤਲਬ ਪੱਚੀ ਬਟਾ ਦਸ ਗੁਣਾ ਦੋ, ਤਾਂ ਪੰਜ ਪੰਜ ਪੱਚੀ, ਪੰਜ ਦੂਣੀ ਦਸ, ਦੋ ਨਾਲ ਦੋ ਕੱਟਿਆ ਜਾਊ, ਚਾਰ ਪੰਜਾ ਕਿੰਨੇ ਹੋ ਜਾਣਗੇ ਵੀ ਵੀਹ ਮੀਟਰ ਦੀ ਤਿੰਨ, ਕਿਉਂਕਿ ਇਹ ਆਇਤਨ ਹੈ। ਠੀਕ ਹੈ, ਤਾਂ ਇਹਦੇ ਲਈ ਵੀ ਪਹਿਲੀ ਆਪਸ਼ਨ ਆ ਜਾਊਗੀ ਵੀਹ ਮੀਟਰ ਦੀ ਤਿੰਨ। ਤਿੰਨ ਦੀ ਘਾਤ ਤਿੰਨ, ਉੱਪਰ ਘਾਤ ਹੈਗੀ ਆਪਣੇ ਕੋਲੇ ਇੱਕ, ਜਦੋਂ ਘਾਤ ਦੇ ਉੱਪਰ ਘਾਤ ਹੁੰਦੀ ਹੈ ਤਾਂ ਘਾਤਾਂ ਦੀ ਗੁਣਾ ਹੋ ਜਾਂਦੀ ਹੈ, a the m the power n is equal to a m n। ਤਾਂ ਇਸ ਕੇਸ ਦੇ ਵਿੱਚ ਜਿਹੜਾ ਸਹੀ ਆਨਸਰ ਆਊਗਾ ਉਹ ਆਊਗਾ ਤਿੰਨ ਦੀ ਘਾਤ ਤਿੰਨ। ਨੈਕਸਟ ਆਪਣੇ ਕੋਲੇ ਘਾਤ ਅਤੇ ਘਾਤ ਅੰਕ ਚੈਪਟਰ ਚੋਂ ਆ ਵੀ ਤਿੰਨ ਦਸ਼ਮਲਵ ਜ਼ੀਰੋ ਤਿੰਨ ਗੁਣਾ ਦਸ ਦੀ ਘਾਤ ਛੇ ਬਰਾਬਰ। ਹਾਂ ਵੀ ਇੱਥੇ ਦਸ ਦੀ ਘਾਤ ਛੇ ਹੈ, ਮਤਲਬ ਜ਼ੀਰੋਆਂ ਅਸੀਂ ਪਿਛਲੇ ਪਾਸੇ ਲਾਉਣੀਆਂ, ਛੇ ਲਾਉਣੀਆਂ, ਪਰ ਦੋ ਛੱਡ ਕੇ ਇੱਥੇ ਦਸ਼ਮਲਵ ਲੱਗਿਆ, ਮਤਲਬ ਜ਼ੀਰੋਆਂ ਸਾਨੂੰ ਕਿੰਨੀਆਂ ਲਾਉਣੀਆਂ ਪੈਣਗੀਆਂ? ਚਾਰ ਹੀ ਲਾਉਣੀਆਂ ਪੈਣਗੀਆਂ। ਠੀਕ ਹੈ, ਈਡੀ ਆਪਸ਼ਨ ਜਿਹੜੀ ਉਹ ਸਹੀ ਆ ਜੂਗੀ।
ਨੈਕਸਟ ਹੈ ਵੀ ਦੋ x ਦੀ ਦੋ, x ਇੱਕ, x ਤਿੰਨ ਭਾਗ ਚਾਰ x, x ਤਿੰਨ, ਤਾਂ ਅਸੀਂ ਭਾਗ ਕਰਨੀ ਸੀ, ਇਹ ਵੀ ਸੌਖਾ ਸੀ ਵੀ ਦੋ x ਦੀ ਦੋ, x ਇੱਕ, x ਤਿੰਨ, ਇਹਨੂੰ ਭਾਗ ਕਰਨੀ ਸੀ ਅਸੀਂ। ਹਾਂ ਵੀ ਇਹਨੂੰ ਦੋ x ਦੀ ਦੋ, x ਇੱਕ, x ਤਿੰਨ, ਇਹਨੂੰ ਅਸੀਂ ਭਾਗ ਕਰਨੀ ਸੀ ਚਾਰ x, x ਤਿੰਨ ਨਾਲ। X ਤਿੰਨ ਨਾਲ x ਤਿੰਨ ਕੈਂਸਲ ਹੋ ਜਾਊਗਾ। X ਦੀ ਘਾਤ ਦੋ ਆ ਜਿਹੜੀ, ਉਹ x ਨਾਲ ਕੱਟੀ ਜਾਊਗੀ, ਦੋ ਏਕਮ ਦੋ, ਦੋ ਦੂਣੀ ਚਾਰ, ਮਤਲਬ ਉੱਪਰ ਆਪਣੇ ਕੋਲੇ ਬਚ ਜੂਗਾ ਵੀ x ਇੱਕ ਤੇ ਨੀਚੇ ਬਚ ਗਿਆ ਆਪਣੇ ਕੋਲੇ ਦੋ, ਇੱਕ ਆਪਣੇ ਕੋਲੇ ਬਚ ਗਈ, ਨਾਲ x ਬਚ ਗਈ ਆਹ ਵਾਲੀ, ਠੀਕ ਹੈ। ਤਾਂ ਆਪਣੇ ਕੋਲੇ ਬਚ ਗਿਆ ਵੀ x x ਇੱਕ ਬਟਾ ਦੋ, ਮਤਲਬ ਲਾਸਟ ਆਪਸ਼ਨ ਬਚ ਗਈ। ਦੋ x ਤਿੰਨ x ਦੀ ਦੋ ਅਤੇ ਪੰਜ ਦਾ ਸਾਂਝਾ ਗੁਣਨਖੰਡ ਕੀ ਹੈ? ਹਾਂ ਵੀ ਇਹਦੇ ਵਿੱਚ ਸਾਂਝਾ ਗੁਣਨਖੰਡ ਆਪਾਂ ਨੂੰ ਲੱਗ ਰਿਹਾ ਵੀ ਕੋਈ ਨਹੀਂ, ਹਨਾ? ਜੇ ਕੋਈ ਨਹੀਂ ਆਪਾਂ ਨੂੰ ਲੱਗਦਾ ਤਾਂ ਉਹਦਾ ਮਤਲਬ ਕੀ ਹੈ ਵੀ ਇੱਕ ਤਾਂ ਹੈਗਾ ਹੀ ਆ ਨਾ, ਠੀਕ ਹੈ। ਤਾਂ ਇਸਦਾ ਸਾਂਝਾ ਗੁਣਨਖੰਡ ਕੀ ਹੈ ਵੀ ਇੱਕ। ਹੇਠ ਲਿਖਿਆਂ ਵਿੱਚੋਂ ਕਿਹੜਾ ਬਿੰਦੂ ਨਿਰਦੇਸ਼ ਅੰਕ ਜਾਂ ਬਿੰਦੂ ਕਹਿ ਲਓ ਜਾਂ ਨਿਰਦੇਸ਼ ਅੰਕ y ਧੁਰੇ ਦੇ ਉੱਤੇ ਸਥਿਤ ਹੈ? ਹਾਂਜੀ, ਤਾਂ y ਧੁਰੇ ਤੇ ਕਦੋਂ ਸਥਿਤ ਹੁੰਦਾ ਵੀ ਜਦੋਂ x ਕੀ ਹੋਵੇ? ਜ਼ੀਰੋ ਹੋਵੇ। ਤਾਂ ਜਿਹੜਾ ਪਹਿਲਾ ਪੁਆਇੰਟ ਹੈ ਜ਼ੀਰੋ ਤਿੰਨ ਬਿੰਦੂ, ਤਾਂ ਉਹ ਕਿਹਦੇ ਤੇ ਆ ਵੀ y ਧੁਰੇ ਤੇ ਆ, ਠੀਕ ਹੈ। ਇਹ ਸੀਗੇ ਬੇਟਾ ਸੋਲਾਂ ਬਹੁ ਵਿਕਲਪੀ ਪ੍ਰਸ਼ਨ, ਉਮੀਦ ਆ ਤੁਹਾਡੇ ਸਹੀ ਹੋਣਗੇ ਸਾਰੇ। ਉਸ ਤੋਂ ਬਾਅਦ ਆਪਣੇ ਕੋਲੇ ਸਹੀ ਗਲਤ ਸੀ ਵੀ ਟਰੂ ਫਾਲਸ। ਨੌ y ਤਿੰਨ ਬਰਾਬਰ ਤਿੰਨ y ਦਸ ਇੱਕ ਚੱਲ ਵਿੱਚ ਰੇਖੀ ਸਮੀਕਰਨ ਹੈ। nine y three is equal to three y minus ten is a linear equation in one variable। ਤਾਂ ਇਹ ਬਿਲਕੁਲ ਸਹੀ ਹੈ ਵੀ ਇੱਕੋ ਹੀ ਵੇਰੀਏਬਲ ਆ, ਲੀਨੀਅਰ ਵੀ ਹੈ, ਸਹੀ ਹੈ। ਸਮਾਂਤਰ ਚਤੁਰਭੁਜ ਵਿੱਚ ਸਨਮੁਖ ਕੋਣ ਬਰਾਬਰ ਨਹੀਂ ਹੁੰਦੇ, ਤਾਂ ਆਪਾਂ ਨੂੰ ਪਤਾ ਵੀ ਬਰਾਬਰ ਹੁੰਦੇ ਨੇ, ਠੀਕ ਹੈ। ਪੈਰਲੋਗ੍ਰਾਮ ਦੇ ਵਿੱਚ ਜਿਹੜੇ ਓਪੋਜਿਟ ਐਂਗਲ ਆ ਉਹ ਬਰਾਬਰ ਹੁੰਦੇ ਨੇ, ਪਰ ਇਹ ਕਹਿੰਦੇ ਵੀ ਨਹੀਂ ਹੁੰਦੇ, ਤਾਂ ਇਹ ਸਟੇਟਮੈਂਟ ਕੀ ਆ? ਗਲਤ ਹੈ। ਇੱਕ ਪਾਸੇ ਨੂੰ ਸੁੱਟਣ ਤੇ ਜਿਸਤ ਸੰਖਿਆ ਹੋਣ ਦੀ ਸੰਭਾਵਨਾ ਇੱਕ ਬਟਾ ਦੋ ਹੁੰਦੀ ਹੈ, ਇਹ ਬਿਲਕੁਲ ਸਹੀ ਹੈ, ਈਵਨ ਨੰਬਰ, ਠੀਕ ਹੈ, ਤਾਂ ਇਹ ਬਿਲਕੁਲ ਸਹੀ ਹੈ ਵੀ। ਵਿਅੰਜਕ ਤਿੰਨ ਐਕਸ ਮਾਈਨਸ ਪੰਜ ਦਾ ਮੁੱਲ x ਬਰਾਬਰ ਪੰਜ ਭਰਨ ਤੇ ਵੀਹ ਹੋਊਗਾ। ਜੇ ਅਸੀਂ x ਪੰਜ ਭਰ ਦਈਏ ਤਾਂ ਤਿੰਨ ਪੰਜ ਪੰਦਰਾਂ ਚ ਪੰਜ ਕੱਢਾਂਗੇ ਦਸ ਆਜੂ, ਇਹ ਕਹਿੰਦੇ ਵੀਹ ਹੁੰਦਾ, ਤਾਂ ਗਲਤ ਹੈ। ਇੱਕ ਲੀਟਰ ਹਜ਼ਾਰ ਸੈਂਟੀਮੀਟਰ ਦੀ ਤਿੰਨ ਦੇ ਬਰਾਬਰ ਹੁੰਦਾ ਹੈ, ਇਹ ਬਿਲਕੁਲ ਸਹੀ ਹੈ। ਕਨਵਰਜ਼ਨ ਆ ਗਈ ਆਪਣੀ, ਯੂਨਿਟ ਕਨਵਰਜਨ ਵੋਲਿਊਮ ਦੀ, ਆਇਤਨ ਦੀ। ਪੰਜ ਦੀ ਘਾਤ ਚਾਰ ਪਲੱਸ ਚਾਰ ਦੀ ਘਾਤ ਚਾਰ ਦਾ ਮੁੱਲ ਇੱਕ ਹੁੰਦਾ, ਨਾ ਬਈ, ਦੋਵਾਂ ਦਾ ਮੁੱਲ ਇੱਕ ਤੇ ਇੱਕ ਦੋ ਹੋ ਜਾਊਗਾ, ਤਾਂ ਇਹ ਸਟੇਟਮੈਂਟ ਆਪਣੇ ਕੋਲ ਗਲਤ ਹੈ। ਜੇ ਐਕਸ ਵਾਈ ਉਲਟ ਸਮਾਨ ਅਨੁਪਾਤ ਦੇ ਵਿੱਚ ਨੇ ਤਾਂ ਐਕਸ ਵਾਈ ਬਰਾਬਰ ਕੇ ਹੁੰਦਾ ਹੈ, ਮਤਲਬ ਜੇ ਇਨਵਰਸ ਪ੍ਰੋਪੋਰਸ਼ਨ ਦੇ ਵਿੱਚ ਨੇ ਤਾਂ ਐਕਸ ਵਾਈ ਕੇ ਹੁੰਦਾ, ਇਹ ਬਿਲਕੁਲ ਸਹੀ ਹੈ, ਠੀਕ ਹੈ। ਇਹ ਸੀ ਤੁਹਾਡੇ ਸਹੀ ਗਲਤ। ਨੈਕਸਟ ਹੈ ਵੀ ਖਾਲੀ ਸਥਾਨ ਭਰਨੇ ਸੀ ਪੁੱਤ ਆਪਾਂ, ਸੱਤ ਸੀ ਇਹ ਵੀ। ਚਤੁਰਭੁਜ ਦੇ ਬਾਹਰੀ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ ਵੀ ਤਿੰਨ ਸੌ ਸੱਠ। ਕਿੰਨਾ ਹੁੰਦਾ? ਤਿੰਨ ਸੌ ਸੱਠ ਡਿਗਰੀ। ਉਸ ਤੋਂ ਬਾਅਦ ਚਾਲੀ ਤੋਂ ਸੱਠ ਦਾ ਵਰਗ ਆਕਾਰ ਕਿੰਨਾ ਗਾ ਵੀ? ਵੀਹ, ਠੀਕ ਹੈ। ਉਸ ਤੋਂ ਬਾਅਦ ਆਪਣੀ ਥਰਡ ਖਾਲੀ ਥਾਂ ਹੈ, a plus b square minus a minus b square ਬਰਾਬਰ, ਤਾਂ ਖੋਲ ਦਿਓ। A plus b square ਕਿਹਦੇ ਬਰਾਬਰ ਹੁੰਦਾ? A square plus b square plus ਦੋ a b। ਇਹਦੇ ਵਿੱਚੋਂ ਅਸੀਂ ਘਟਾਉਣਾ ਵੀ a minus b square, ਉਹ ਕਿਹਦੇ ਬਰਾਬਰ ਹੁੰਦਾ? A square plus b square, ਠੀਕ ਹੈ, ਮਾਈਨਸ ਦੋ a b, ਇਹ ਇਹਦੇ ਬਰਾਬਰ ਹੁੰਦਾ। ਘਟਾ ਕਰ ਦਿਓ, a square plus b square plus ਦੋ a b, ਤਾਂ ਜਿਹੜੇ ਪਲੱਸ ਦੇ ਸੀ ਉਹ ਕਾਹਦੇ ਹੋ ਜਾਣਗੇ? ਮਾਈਨਸ ਦੇ, ਤੇ ਜਿਹੜਾ ਮਾਈਨਸ ਦਾ ਸੀ ਉਹ ਕਾਹਦਾ ਹੋ ਜਾਊਗਾ? Plus. A square b square plus minus cancel ਹੋ ਗਏ, ਦੋ a b ਦੋ a b, ਮਤਲਬ ਕਿੰਨਾ ਆ ਜਾਊਗਾ? ਚਾਰ a b। ਤਾਂ ਅਸੀਂ ਜਿਹੜੀ ਖਾਲੀ ਥਾਂ ਉਹਦੇ ਵਿੱਚ ਭਰਨਾ ਸੀ ਵੀ ਚਾਰ a b। ਸੱਤ ਅਤੇ ਅੱਠ ਦੇ ਵਰਗਾਂ ਵਿਚਕਾਰ ਕਿੰਨੀਆਂ ਪ੍ਰਕਿਰਤਿਕ ਸੰਖਿਆਵਾਂ ਨੇ ਵੀ? ਚੌਦਾਂ। ਕਿੰਨੀਆਂ ਨੇ? ਚੌਦਾਂ ਨੇ। ਨੈਕਸਟ ਹੈ, ਇੱਕ ਜਿਸ ਸੰਖਿਆ ਦਾ ਘਣ ਕਿਹੜੀ ਸੰਖਿਆ ਹੁੰਦੀ ਹੈ? ਹਾਂ ਵੀ, ਜਿਸ ਸੰਖਿਆ ਦਾ ਘਣ ਕਿਹੜੀ ਸੰਖਿਆ ਹੁੰਦੀ ਹੈ? ਜਿਸਤੀ ਹੁੰਦੀ ਹੈ। ਕਿਹੜੀ ਹੁੰਦੀ ਹੈ? ਜਿਸਤ। ਤਾਂ ਅਸੀਂ ਜਿਸਤ ਭਰ ਦਾਂਗੇ, ਈਵਨ ਨੰਬਰ। ਪਿੰਨ ਦਾ ਕੀ ਅਰਥ ਹੈ? ਪਿੰਨ ਦਾ ਅਰਥ ਹੈ ਵੀ ਪਰਸਨਲ ਆਇਡੈਂਟੀਫਿਕੇਸ਼ਨ ਨੰਬਰ। ਕੀ ਅਰਥ ਹੈ? Personal identification number. ਬਿੰਦੂ ਸੱਤ ਚਾਰ ਵਿੱਚ ਆਰਡੀਨੇਟ ਦੱਸਣਾ ਸੀ, ਕੋਟੀ ਦੱਸਣੀ ਸੀ, ਤਾਂ ਇਹ ਆ ਜਾਊਗਾ ਵੀ ਚਾਰ। ਕਿੰਨਾ ਆ ਜਾਊਗਾ? ਚਾਰ ਆ ਜਾਊਗਾ ਕੋਟੀ। ਓਕੇ, ਇਹ ਸੀਗੇ ਵੀ ਸਾਡੇ ਸੱਤ ਸਹੀ ਗੱਲ ਆਹ ਖਾਲੀ ਥਾਵਾਂ, ਫਿਲ ਇਨ ਦੀ ਬਲੈਂਕਸ ਜਿਹੜੀਆਂ ਤੁਸੀਂ ਕਰਤੀਆਂ ਹੋਣੀਆਂ। ਉਹ ਤੋਂ ਬਾਅਦ ਦੋ ਅੰਕਾਂ ਵਾਲੇ ਵੀ, ਮਾਈਨਸ ਪੰਜ ਬਟਾ ਬਾਰਾਂ ਵਿੱਚੋਂ ਮਾਈਨਸ ਤਿੰਨ ਬਟਾ ਚਾਰ ਨੂੰ ਘਟਾਓ, ਤਾਂ ਘਟਾ ਲੈਂਦਾ ਸੀ ਅਸੀਂ। ਮਾਈਨਸ ਪੰਜ ਬਟਾ ਬਾਰਾਂ ਘਟਾਉਣੀ ਹੈ ਤਾਂ ਪਲੱਸ ਹੋ ਜਾਊਗਾ, ਮਾਈਨਸ ਮਾਈਨਸ, ਕਿਉਂਕਿ ਇੱਕ ਮੁੱਤ ਮਾਈਨਸ ਉਹਦੇ ਮੂਹਰੇ ਵੀ ਆ। ਬਾਰਾਂ ਅਸੀਂ ਐਲਸੀਐਮ ਲੈ ਲਾਂਗੇ, ਮਾਈਨਸ ਪੰਜ। ਹੁਣ ਚਾਰ ਤੀਏ ਬਾਰਾਂ ਹੁੰਦੇ ਆ, ਤਾਂ ਉੱਪਰ ਤਿੰਨ ਨਾਲ ਗੁਣਾ ਕਰਨੀ ਪਊਗੀ। ਇਹ ਬਣ ਜਾਊਗਾ ਚਾਰ ਬਟਾ ਬਾਰਾਂ, ਚਾਰ ਏਕਮ ਚਾਰ, ਚਾਰ ਤੀਏ ਬਾਰਾਂ, ਮਤਲਬ ਇੱਕ ਬਟਾ ਤਿੰਨ ਆਨਸਰ। ਬਾਰਾਂ ਸੌ ਛਿਆਨਵੇਂ ਦਾ ਵਰਗਮੂਲ ਲੰਬੀ ਵੰਡ ਵਿਧੀ ਨਾਲ ਪਤਾ ਕਰੋ। ਠੀਕ ਹੈ ਵੀ, ਤਾਂ ਇਹ ਸੌਖਾ ਹੀ ਸੀ ਵੀ, ਛੱਤੀ ਆ ਜਾਊਗਾ। ਠੀਕ ਹੈ, ਤੁਸੀਂ ਕਰਕੇ ਵੇਖ ਲੈਣਾ, ਈਜ਼ੀ ਬਿਲਕੁਲ। ਠੀਕ ਹੈ, ਕਿੰਨਾ ਆ ਜਾਊਗਾ? ਛੱਤੀ। ਬਿਆਲੀ ਅੱਠ ਸੌ ਪਝੱਤਰ ਦਾ ਘਣਮੂਲ ਪਤਾ ਕਰੋ। ਇਹ ਵੀ ਤੁਸੀਂ ਅਭਾਜ ਗੁਣਨਖੰਡ ਵਿਧੀ ਨਾਲ ਕਰ ਸਕਦੇ ਸੀ ਵੀ, ਪੈਂਤੀ ਆ ਜਾਊਗਾ। ਠੀਕ ਹੈ, ਉਸ ਤੋਂ ਬਾਅਦ ਇਹ ਵਾਲਾ ਕੁਐਸਚਨ ਹੈ, ਪਹਿਲਾਂ ਉੱਪਰ ਦੇਖ ਲਓ ਪੁੱਤ, ਆਧਾਰ ਇੱਕੋ ਜਿਹੇ ਨੇ, ਜੁੜ ਜੂਗਾ। ਅੱਠ ਦੀ ਘਾਤ ਹੋ ਜੂਗੀ ਦਸ, ਥੱਲੇ ਅੱਠ ਦੀ ਘਾਤ ਚਾਰ ਹੈ, ਫਿਰ ਘਟ ਜੂਗੀ, ਅੱਠ ਦੀ ਘਾਤ ਛੇ ਹੋ ਜੂਗੀ। ਉਸ ਤੋਂ ਬਾਅਦ ਤੁਸੀਂ ਇਹਨੂੰ ਖੋਲ੍ਹ ਵੀ ਸਕਦੇ ਸੀ ਜੇ ਚਾਹੁੰਦੇ ਤਾਂ, ਬਾਕੀ ਇੱਥੋਂ ਤੱਕ ਵੀ ਸਹੀ ਹੈ ਪੁੱਤ। ਉਸ ਤੋਂ ਬਾਅਦ ਹੈਗਾ ਵੀ ਭਾਗ ਈੜੀ, ਇੱਕ ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣਾਂ ਦਾ ਅਨੁਪਾਤ ਚਾਰ ਅਨੁਪਾਤ ਪੰਜ ਹੈ, ਸਾਰੇ ਕੋਣ ਪਤਾ ਕਰੋ। ਤਾਂ ਲਾਗਵੇਂ ਕੋਣਾਂ ਨੂੰ ਮੰਨ ਲਾਂਗੇ ਚਾਰ ਐਕਸ ਤੇ ਪੰਜ ਐਕਸ ਬਰਾਬਰ ਰੱਖ ਦਾਂਗੇ ਇੱਕ ਸੌ ਅੱਸੀ ਦੇ, ਕਿਉਂਕਿ ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਹੁੰਦਾ। ਨੌ ਐਕਸ ਬਰਾਬਰ ਇੱਕ ਸੌ ਅੱਸੀ ਆ ਜਾਊਗਾ। ਠੀਕ ਹੈ, ਐਕਸ ਕਿੰਨਾ ਆ ਜਾਊਗਾ ਵੀ ਜਦੋਂ ਇਹਨੂੰ ਹੱਲ ਕਰਾਂਗੇ ਪੁੱਤ, ਨੌ ਐਕਸ ਬਰਾਬਰ ਇੱਕ ਸੌ ਅੱਸੀ, ਐਕਸ ਬਰਾਬਰ ਇੱਕ ਸੌ ਅੱਸੀ ਬਟਾ ਨੌ, ਮਤਲਬ ਐਕਸ ਆ ਜਾਊਗਾ ਵੀਹ। ਕੋਣ ਆ ਜਾਣਗੇ ਵੀ ਵੀਹ ਚੌਕ ਅੱਸੀ, ਵੀਹ ਪੰਜ ਸੌ, ਇੱਕ ਕੋਣ ਅੱਸੀ ਆ ਜਾਊ, ਦੂਜਾ ਸੌ, ਉਹਦੇ ਸਾਹਮਣੇ ਵਾਲਾ ਸੌ ਦੇ ਸਾਹਮਣੇ ਵਾਲਾ ਸੌ, ਅੱਸੀ ਸਾਹਮਣੇ ਵਾਲਾ ਅੱਸੀ, ਐਂ ਹੱਲ ਕਰ ਦੇਣਾ ਸੀ। ਠੀਕ ਹੈ, ਉਸ ਤੋਂ ਬਾਅਦ ਆਹ ਸੀਗਾ ਵੀ ਗੁਣਨਖੰਡੀਕਰਨ ਕਰੋ, x ਦੀ ਦੋ ਮਾਈਨਸ ਗਿਆਰਾਂ x minus ਬਿਆਲੀ। ਤਾਂ ਦੋ ਲੱਭਣੇ ਸੀ ਜਿਨ੍ਹਾਂ ਦਾ ਜੋੜ ਜਾਂ ਘਟਾ ਕਰੀਏ ਗਿਆਰਾਂ ਬਣ ਜੇ, ਗੁਣਾ ਕਰ ਦਈਏ ਮਾਈਨਸ ਬਿਆਲੀ ਬਣਦੇ। ਤਾਂ ਚੌਦਾਂ ਤੀਆ ਬਿਆਲੀ, ਚੌਦਾਂ 'ਚੋਂ ਤਿੰਨ ਕੱਢ ਦਾਂ ਗਿਆਰਾਂ, ਪਰ ਗਿਆਰਾਂ ਮਾਈਨਸ ਦਾ, ਇਸ ਕਰਕੇ ਚੌਦਾਂ ਵੀ ਆਪਾਂ ਨੂੰ ਕਾਹਦਾ ਲੈਣਾ ਪਊਗਾ? ਮਾਈਨਸ ਦਾ। ਮੈਂ ਇਹਦੇ ਚੌਦਾਂ ਐਕਸ ਪਲੱਸ ਤਿੰਨ ਐਕਸ ਮਾਈਨਸ ਬਿਆਲੀ, ਇਹਨਾਂ ਦੋਵਾਂ ਦੇ ਵਿੱਚੋਂ x ਬਾਹਰ ਕੱਢ ਦਾਂਗੇ, x minus ਚੌਦਾਂ ਰਹਿ ਜਾਊਗਾ। ਮਗਰਲਿਆਂ ਦੇ ਵਿੱਚੋਂ ਪਲੱਸ ਤਿੰਨ ਬਾਹਰ ਕੱਢ ਲਾਂਗੇ, x x minus ਚੌਦਾਂ। ਤਾਂ ਆਪਣੇ ਕੋਲ ਗੁਣਨਖੰਡ ਬਣ ਗਏ, ਇੱਕ ਤਾਂ ਬਣ ਗਿਆ x plus ਤਿੰਨ, ਇੱਕ ਬਣ ਗਿਆ ਵੀ x minus ਚੌਦਾਂ। ਠੀਕ ਹੈ, ਸੌਖਾ ਜਿਹਾ ਸੀ ਚਾਰ ਨੰਬਰ। ਉਸ ਤੋਂ ਬਾਅਦ ਮਿਲਾਨ ਕਰਨਾ ਸੀ, ਜੇ ਤੁਹਾਨੂੰ ਇਹ ਨਹੀਂ ਆਉਂਦਾ ਤਾਂ। ਪਹਿਲਾ ਹੈਗਾ x plus ਪੰਜ ਦੀ ਦੋ, ਮਤਲਬ x plus ਪੰਜ, x plus ਪੰਜ ਦੋ ਵਾਰ, x ਦੀ ਦੋ ਮਾਈਨਸ ਪੱਚੀ, ਮਤਲਬ a ਦੀ ਦੋ ਮਾਈਨਸ b ਦੀ ਦੋ, a plus b, a minus b, ਮਤਲਬ ਲਾਸਟ ਵਾਲਾ x minus ਪੰਜ, x plus ਪੰਜ। ਉਸ ਤੋਂ ਬਾਅਦ ਪੰਜ x ਦੀ ਤਿੰਨ ਮਾਈਨਸ ਪੰਜ x। ਹਾਂ ਵੀ, ਤਾਂ ਇਹਦੇ ਵਿੱਚੋਂ ਜੇ ਅਸੀਂ ਪੰਜ x ਬਾਹਰ ਕੱਢ ਲਈਏ ਤਾਂ ਆਪਣੇ ਕੋਲੇ ਬਣ ਜੂਗਾ x square minus ਇੱਕ, ਮਤਲਬ ਇਹ ਇਹਦੇ ਨਾਲ ਮਿਲੂਗਾ, ਜਿਹੜਾ ਲਾਸਟ ਰਹਿ ਗਿਆ ਉਹ ਸੈਕਿੰਡ ਨਾਲ ਮਿਲ ਜੂ। ਓਕੇ, ਉਸ ਤੋਂ ਬਾਅਦ ਸਮੀਕਰਨ ਹੱਲ ਕਰਨੀ ਸੀ ਪੁੱਤ, ਪਹਿਲਾਂ ਅੰਦਰ ਗੁਣਾ ਕਰ ਲੈਂਦੇ, ਫਿਰ y ਦਾ ਮੁੱਲ ਕੱਢਣਾ ਸੀ, ਜਾਂ ਫਿਰ ਸ਼ਾਬਦਿਕ ਸਵਾਲ ਆ ਜਿਹੜਾ ਉਮਰਾਂ 'ਤੇ ਆਇਆ, ਬਹੁਤ ਇੰਪੋਰਟੈਂਟ ਆ ਹਨਾ, ਤੁਸੀਂ ਕੀਤਾ ਹੋਣਾ ਬੁੱਕ 'ਚੋਂ ਹੀ ਨੇ। ਗਿਆਰ੍ਹਵਾਂ ਕੁਐਸਚਨ ਵੀ ਸੇਮ ਨੇ, ਬੁੱਕ 'ਚੋਂ ਨੇ ਸਾਰੇ, ਉਲਟ ਸਮਾਨ ਅਨੁਪਾਤ, ਸਿੰਪਲ ਕੁਐਸਚਨ ਨੇ, ਬਿਲਕੁਲ ਵੀ ਕੋਈ ਔਖਾ ਨਹੀਂ ਸੀ। ਉਸ ਤੋਂ ਬਾਅਦ ਬਾਰ੍ਹਵਾਂ ਕੁਐਸਚਨ ਵੀ ਥੋੜ੍ਹਾ ਜਿਹਾ ਟ੍ਰਿਕੀ ਆ ਹਨਾ। ਭੁਜਾਵਾਂ ਦਿੱਤੀਆਂ ਵਿਅੰਜਕਾਂ ਦੇ ਰੂਪ ਪਰਿਮਾਪ ਪਤਾ ਕਰੋ। ਕੀ ਕਰਨਾ ਸੀ ਪੁੱਤ? ਇਹ ਤਿੰਨੇ ਭੁਜਾਵਾਂ ਦਾ ਆਪਾਂ ਕੀ ਕਰਨਾ ਸੀ? ਜੋੜ। ਠੀਕ ਹੈ, x ਦੀ ਦੋ ਵਾਲੇ x ਦੀ ਦੋ ਨਾਲ ਜੁੜ ਜੁੜ ਜਾਣਗੇ ਜਾਂ ਘੱਟ ਜਾਣਗੇ। ਠੀਕ ਹੈ, x ਵਾਲੇ x ਨਾਲ ਜੋੜ ਘੱਟ ਜਾਣਗੇ, ਬਾਕੀ ਜਿਹੜਾ ਬਚ ਗਿਆ ਨਾ, ਜਿਵੇਂ ਆਪਾਂ ਦੇਖ ਲੈਂਦੇ ਇੱਥੇ ਕੀ ਆਊਗਾ। ਆਹ ਦੇਖੋ, ਇੱਕ x ਦੀ ਉਹ ਆ ਪਈ ਆ, ਇੱਕ ਆਹ ਪਈ ਆ। X ਵਾਲੇ x ਦੀ ਦੋ ਵਾਲੇ ਅੱਡ ਜੋੜ ਦਿਓ, ਘਟਾ ਕਰ ਦਿਓ ਜੇ ਘਟਾ ਹੁੰਦੀ ਆ। X ਵਾਲੇ ਆ ਜਿਹੜੇ ਉਹ ਅੱਡ ਜੋੜ ਘਟਾ ਕਰ ਲਓ ਬਿਲਕੁਲ, ਜਿਹੜਾ ਬਾਕੀ ਬਚ ਗਿਆ ਉਹਨੂੰ ਅੱਡ ਕਰ ਲਾਂਗੇ। ਉਸ ਤੋਂ ਬਾਅਦ ਗ੍ਰਾਫ ਨੂੰ ਦੇਖ ਕੇ ਉੱਤਰ ਦੇਣੇ ਆ। ਪਹਿਲਾ ਕੁਐਸਚਨ ਹੈਗਾ, ਕਿਹੜੇ ਸਮੇਂ ਤਾਪਮਾਨ ਸਭ ਤੋਂ ਵੱਧ ਸੀ? ਹਾਂ ਵੀ, ਕਿਹੜੇ ਸਮੇਂ ਤਾਪਮਾਨ ਆ ਜਿਹੜਾ ਸਭ ਤੋਂ ਵੱਧ ਸੀ? ਆਹ ਸੀਗਾ, ਇਹ ਟਾਈਮ ਕਿਹੜਾ ਦੇਖੋ ਇੱਥੇ ਬਾਰਾਂ ਵਜੇ। ਠੀਕ ਹੈ, ਬਾਰਾਂ ਵਜੇ ਤਾਪਮਾਨ ਸਭ ਤੋਂ ਵੱਧ ਸੀ। ਉਸ ਤੋਂ ਬਾਅਦ ਕਿਹੜੇ ਸਮੇਂ ਤਾਪਮਾਨ ਸਭ ਤੋਂ ਘੱਟ ਸੀ ਵੀ? ਆਹ ਦੋ ਟਾਈਮਾਂ 'ਤੇ ਤਾਪਮਾਨ ਸਭ ਤੋਂ ਘੱਟ ਸੀ, ਛੇ ਵਜੇ ਵੀ ਘੱਟ ਸੀ, ਵੀਹ ਵਜੇ ਵੀ ਘੱਟ ਸੀ। ਕਿੰਨਾ ਸੀ? ਅਠਾਨਵੇਂ ਡਿਗਰੀ ਫਾਰਨਹੀਟ। ਉਸ ਤੋਂ ਬਾਅਦ ਛੇ ਵਜੇ ਅਤੇ ਵੀਹ ਵਜੇ ਦੇ ਤਾਪਮਾਨ ਵਿਚਕਾਰ ਕਿੰਨਾ ਅੰਤਰ ਹੈ ਵੀ? ਛੇ ਵਜੇ ਵੀ ਅਠਾਨਵੇਂ ਡਿਗਰੀ ਫਾਰਨਹੀਟ ਹੈ, ਵੀਹ ਵਜੇ ਵੀ ਅਠਾਨਵੇਂ ਡਿਗਰੀ ਫਾਰਨਹੀਟ ਹੈ, ਘਟਾ ਕਰ ਦਾਂਗੇ ਜ਼ੀਰੋ ਡਿਗਰੀ ਫਾਰਨਹੀਟ, ਕੋਈ ਜ਼ੀਰੋ ਆ ਗਈ ਘਟਾ ਇਹਨਾਂ ਦੀ। ਦਸ ਵਜੇ ਅਤੇ ਬਾਰਾਂ ਵਿਚਕਾਰ ਕਿੰਨਾ ਵਾਧਾ ਹੋਇਆ ਵੀ? ਠੀਕ ਹੈ, ਦਸ ਵਜੇ ਆ ਪਿਆ, ਬਾਰਾਂ ਵਜੇ ਕਿੰਨਾ ਵਾਧਾ? ਦਸ ਵਜੇ ਇੱਕ ਸੌ ਤਿੰਨ ਸੀ, ਬਾਰਾਂ ਵਜੇ ਇੱਕ ਸੌ ਚਾਰ ਹੋਇਆ, ਕਿੰਨਾ ਵਾਧਾ ਹੋਇਆ? ਇੱਕ ਡਿਗਰੀ ਫਾਰਨਹੀਟ। ਓਕੇ, ਉਸ ਤੋਂ ਬਾਅਦ ਆਹ ਸੀਗਾ ਪੁੱਤ ਪਾਈ ਚਾਰਟ ਬਣਾਉਣਾ ਸੀਗਾ ਹੈ ਨਾ, ਤਾਂ ਇਹ ਵੀ ਸੌਖਾ ਹੀ ਹੈ, ਤੁਹਾਡੀ ਬੁੱਕ ਦੇ ਵਿੱਚੋਂ, ਕੋਈ ਔਖੀ ਗੱਲ ਨਹੀਂ ਹੈ, ਬਣਾ ਸਕਦੇ ਸੀ ਤੁਸੀਂ, ਜਾਂ ਫਿਰ ਜੇ ਨਹੀਂ ਤਾਂ ਬਾਰੰਬਾਰਤਾ ਵੰਡ ਸਾਰਣੀ ਬਣਾ ਲਓ। ਅਤੇ ਉਸ ਤੋਂ ਬਾਅਦ ਆਇਤ ਚਿੱਤਰ ਵੀ ਬਣਾਉਣਾ ਸੀ। ਆਹ ਵਾਲੇ ਕੁਐਸਚਨ ਆ, ਇਹ ਵੀ ਤੁਹਾਡੀ ਬੁੱਕ 'ਚੋਂ ਆ, ਕੋਈ ਔਖਾ ਕੰਮ ਇਹਨਾਂ ਦੇ ਵਿੱਚ ਨਹੀਂ ਹੈ। ਠੀਕ ਹੈ, ਅਤੇ ਇਹ ਜਿਹੜਾ ਕੁਐਸਚਨ ਆ ਪੁੱਤ ਖੇਤਰਫਲ ਵਾਲੇ ਚੈਪਟਰ 'ਚੋਂ ਆਇਆ, ਇਹ ਉਮੀਦ ਆ ਵੀ ਬੁੱਕ 'ਚੋਂ ਹੀ ਆ ਹੈ ਨਾ, ਤਾਂ ਤੁਹਾਨੂੰ ਇਹ ਆਉਂਦੇ ਹੋਣਗੇ।
ਸੌਖਾ ਸੀ ਵੀ ਥੋੜ੍ਹਾ ਜਿਹਾ ਮੰਨ ਕੇ ਚਲੋ ਕੁਐਸਚਨ ਨੂੰ ਖੋਲ੍ਹ ਕੇ ਜੇ ਪੁੱਛਿਆ ਹੋਇਆ, ਵੈਸੇ ਹੈ ਸੌਖੇ। ਤਾਂ ਇਹ ਸੀਗਾ ਵੀ ਤੁਹਾਡਾ ਮੈਥ ਦਾ ਪੇਪਰ ਅੱਠਵੀਂ ਜਮਾਤ ਲਈ। ਉਮੀਦ ਆ ਵੀ ਤੁਹਾਡਾ ਇਹ ਪੇਪਰ ਬਹੁਤ ਸ਼ਾਨਦਾਰ ਹੋਇਆ ਹੋਵੇਗਾ ਅਤੇ ਤੁਹਾਡੇ ਪੂਰੇ ਅੰਕ ਇਸ ਪੇਪਰ ਦੇ ਵਿੱਚੋਂ ਆਉਣਗੇ। Thank you.